ਬਠਿੰਡੇ ਵੀ ਡਾਕਟਰ ਕਹਿੰਦੇ ਜੀ ਇਹਦੀ ਖਾਣੇ ਵਾਲੀ ਨਾੜੀ ਨੂੰ ਕੱਟ ਲੱਗ ਗਿਆ, ਲੱਖ ਰੁਪਈਆ ਖਰਚਾ ਹੋਊਗਾ।
ਮਤਲਬ ਗਲਤ ਆਪਰੇਸ਼ਨ ਹੋਇਆ ਇਹਨਾਂ ਦਾ ਕਹਿਣਾ।
ਹਾਂ, ਗਲਤ ਆਪਰੇਸ਼ਨ ਹੋਇਆ ਜੀ ਕਹਿੰਦੇ।
ਗਰੀਬ ਲੋਕ ਆਉਂਦੇ ਤਾਂ ਇੱਥੇ ਮਤਲਬ ਕਿ ਇਲਾਜ ਕਰਾਉਣ ਲਈ ਨੇ ਵੀ ਘੱਟੋ ਘੱਟ ਇੱਥੇ ਸਸਤਾ ਇਲਾਜ ਹੋ ਜੂਗਾ, ਵਧੀਆ ਇਲਾਜ ਹੋ ਜੂਗਾ, ਫਰੀ ਇਲਾਜ ਹੋ ਜੂਗਾ। ਪਰ ਇੱਥੋਂ ਦੇ ਕੁਝ ਨਿਕੰਮੇ ਡਾਕਟਰ ਮਤਲਬ ਕਿ ਇਲਾਜ ਸਹੀ ਕਰਨ ਦੀ ਬਜਾਏ ਮਤਲਬ ਕਿ ਮਰੀਜ਼ਾਂ ਨੂੰ ਜ਼ਿਆਦਾ ਖਰਾਬ ਕਰ ਰਹੇ ਨੇ।
ਅੱਜ ਮਰੀਜ਼ ਦੇ ਪਰਿਵਾਰਕ ਮੈਂਬਰਾਂ ਵੱਲੋਂ ਮੈਨੂੰ ਦਰਖਾਸਤ ਦਿੱਤੀ ਗਈ ਹੈ, ਇਹ ਮੈਨੂੰ ਮਿਲ ਗਈ ਹੈ। ਇਹਦੇ ਬਾਰੇ SMO sir ਨਾਲ ਗੱਲ ਕਰਕੇ ਅੱਗੇ ਜਿਹੜੀ ਬਣਦੀ ਕਾਰਵਾਈ ਹੋਊ ਉਹ ਕੀਤੀ ਜਾਊਗੀ।
ਇਹ ਅਣਗਹਿਲੀ ਇਸ ਹੱਦ ਤੱਕ ਵਰਤੀ ਜਾਂਦੀ ਹੈ ਵੀ ਗਰੀਬ ਬੰਦਾ ਇਲਾਜ ਕਰਾਉਣ ਆਇਆ ਰਮਦਿੱਤੇ ਵਾਲੇ ਤੋਂ, ਆਪਦੀ ਘਰ ਵਾਲੀ ਦਾ ਸੁਖਵਿੰਦਰ ਕੌਰ ਦਾ ਕਰਾਉਣਾ ਸੀ ਪਿੱਤੇ ਦਾ ਆਪਰੇਸ਼ਨ। ਪਿੱਤੇ ਦੇ ਆਪਰੇਸ਼ਨ ਦੇ ਨਾਲ ਨਾਲ ਜਿਹੜੀ ਲਿਵਰ ਨੂੰ ਜਾਂਦੀ ਹੈ ਨਾੜ, ਉਹ ਕੱਟ ਦਿੱਤੀ ਗਈ ਹੈ।
ਕਹਿੰਦੇ ਵੀ ਸਕੈਨ ਕਰਾ ਲਓ। ਅਸੀਂ ਸਕੈਨ ਕਰਵਾਈ, ਸਾਨੂੰ ਸਕੈਨ 'ਚ ਇਹਨਾਂ ਨੇ ਕੁਛ ਨਹੀਂ ਦੱਸਿਆ ਜੀ। ਕਹਿੰਦੇ ਇਹਨਾਂ ਨੇ 5 ਦਿਨਾਂ ਦੀ ਦਵਾਈ ਲਿਖਤੀ, ਕਹਿੰਦੇ ਤੁਸੀਂ 5 ਦਿਨ ਇਹਨੂੰ ਦਵਾਈ ਦਿਓ। ਕਹਿੰਦੇ ਵੀ ਕੋਈ ਗੱਲ ਨਹੀਂ, ਆਖੇ ਠੀਕ ਹੋ ਜੂ ਇਹਨੂੰ, ਵੀ ਸਾਰਿਆਂ ਦੇ ਆਪਰੇਸ਼ਨ ਹੋਏ ਹੈਗੇ, ਇਹਦਾ ਕਿਹੜਾ ਇਕੱਲੀ ਦਾ ਹੋਇਆ ਆਪਰੇਸ਼ਨ।
ਤੇ ਇਹਨਾਂ ਦਾ ਕਹਿਣਾ ਕਿ ਮਤਲਬ ਪਿਛਲੇ ਦਿਨ ਇਹਨਾਂ ਨੇ ਸਰਕਾਰੀ ਹਸਪਤਾਲ ਵਿੱਚੋਂ ਆਪਰੇਸ਼ਨ ਕਰਵਾਇਆ ਸੀ ਤੇ ਸਾਰਾ ਮਸਲਾ ਕੀ ਹੈ ਕਿ ਮਤਲਬ ਇਹ ਕੁਛ ਨਾ ਕੁਛ ਡਾਕਟਰ ਤੇ ਇਲਜ਼ਾਮ ਲਾਉਂਦੇ ਨੇ। ਇਹਨਾਂ ਤੋਂ ਅਸੀਂ ਜਾਣਦੇ ਹਾਂ ਪਰਿਵਾਰ ਤੋਂ। ਬਾਈ ਜੀ, ਕੀ ਮਸਲਾ ਸਾਰਾ ਇਹ?
ਮੈਂ ਜੀ ਇੱਥੋਂ ਆਪਰੇਸ਼ਨ ਕਰਾਇਆ ਸੀ ਸਰਕਾਰੀ ਹਸਪਤਾਲ 'ਚੋਂ ਜੀ। ਮੈਨੂੰ ਇਹਨਾਂ ਨੇ 5 ਦਿਨਾਂ ਬਾਅਦ ਛੁੱਟੀ ਦਿੱਤੀ ਜੀ। ਮੈਂ ਜਦੋਂ ਘਰੇ ਲੈ ਗਿਆ ਜੀ ਅਤੇ ਮੈਂ 2 ਦਿਨ ਘਰੇ ਰੱਖਿਆ ਜੀ, ਦਰਦ ਹੋਣ ਲੱਗ ਗਿਆ ਜੀ ਅਤੇ ਦਰਦ ਹੋਣ ਲੱਗ ਗਿਆ ਜੀ। ਮੈਂ ਇੱਥੇ ਲਿਆਇਆ ਜੀ ਡਾਕਟਰ ਕੋਲੇ ਜੀ, ਇਹਨਾਂ ਨੇ ਐਡਮਿਟ ਨਹੀਂ ਕੀਤਾ। ਮੈਂ ਇਹਨਾਂ ਨੂੰ ਆਖਿਆ ਜੀ ਦਰਦ ਹੋ ਰਿਹਾ, ਇਹਨਾਂ ਨੇ ਐਡਮਿਟ ਨਹੀਂ ਕੀਤਾ। ਇਹਨਾਂ ਨੇ ਮੈਨੂੰ 5 ਦਿਨਾਂ ਦੀ ਦਵਾਈ ਲਿਖ ਕੇ ਦਿੱਤੀ, ਕਹਿੰਦੇ ਆਹ ਦਵਾਈ ਲੈ ਲਓ। ਅਤੇ ਮੈਂ ਉਹ ਦਵਾਈ ਲੈ ਕੇ ਜੀ ਇੱਥੋਂ ਮੈਂ ਆਪਦੀ ਭੈਣ ਕੋਲੇ ਲੈ ਗਿਆ ਕੁੜੀ ਨੂੰ ਅਤੇ ਮੇਰੇ ਘਰ ਵਾਲੀ ਨੂੰ ਜੀ, ਅਤੇ ਕੁੜੀ ਕੋਲੇ ਲੈ ਗਿਆ। ਅਸੀਂ ਉੱਥੋਂ ਚੱਕ ਕੇ ਫਿਰ ਬਠਿੰਡੇ ਦਾਖਲ ਕੀਤਾ ਜੀ। ਅਤੇ ਆਹ ਤੁਸੀਂ ਹਾਲਤ ਦੇਖ ਲਓ ਜੀ ਇਹਦੀ ਕੀ ਹੋਈ ਪਈ ਹੈ। ਮੇਰੇ ਹੱਥ ਬੰਨ੍ਹ ਕੇ ਬੇਨਤੀ ਹੈ, ਮੇਰੀ ਮਦਦ ਕੀਤੀ ਜਾਵੇ।
ਨਹੀਂ, ਡਾਕਟਰ ਕੀ ਕਹੇ? ਮਤਲਬ ਬਠਿੰਡੇ ਡਾਕਟਰ ਕਹਿੰਦੇ ਵੀ ਮਤਲਬ
ਡਾਕਟਰ ਬਠਿੰਡੇ ਵੀ ਡਾਕਟਰ ਕਹਿੰਦੇ ਜੀ ਇਹਦੀ ਖਾਣੇ ਵਾਲੀ ਨਾੜੀ ਨੂੰ ਕੱਟ ਲੱਗ ਗਿਆ, ਲੱਖ ਰੁਪਈਆ ਖਰਚਾ ਹੋਊਗਾ।
ਮਤਲਬ ਗਲਤ ਆਪਰੇਸ਼ਨ ਹੋਇਆ ਇਹਨਾਂ ਦਾ ਕਹਿਣਾ।
ਹਾਂ, ਗਲਤ ਆਪਰੇਸ਼ਨ ਹੋਇਆ ਜੀ ਕਹਿੰਦੇ।
ਤੇ ਇਹਨਾਂ ਪਰਿਵਾਰ ਦਾ ਕਹਿਣਾ ਕਿ ਮਾਨਸਾ ਦੇ ਵਿੱਚ ਜੋ ਇਹਨਾਂ ਦਾ ਆਪਰੇਸ਼ਨ ਪਹਿਲਾਂ ਹੋਇਆ ਸੀ ਉਹ ਗਲਤ ਹੋਇਆਗਾ। ਇਹਨਾਂ ਨੇ ਬਠਿੰਡੇ ਜੋ ਡਾਕਟਰ ਕੋਲ ਅੱਗੇ ਲੈ ਕੇ ਗਏ, ਉਹਨਾਂ ਦਾ ਇਹ ਕਹਿਣਾ ਹੈ।
ਹਾਂਜੀ, ਉਹਨਾਂ ਦਾ ਕਹਿਣਾ ਹੈਗਾ ਜੀ ਵੀ ਇਹਦਾ ਆਪਰੇਸ਼ਨ ਗਲਤ ਹੋਇਆ, ਖਾਣੇ ਵਾਲੀ ਨਾੜੀ ਨੂੰ ਕੱਟ ਲੱਗ ਗਿਆ। ਉਹਨਾਂ ਨੇ ਪਾਈਪ ਪਵਾਈ, ਜੇ ਕਹਿੰਦੇ ਤੁਸੀਂ ਨਾ 5 ਦਿਨ ਆਉਂਦੇ ਵੀ ਇਹਦੇ ਅੰਦਰ ਰਾਹਤ ਪੈ ਜਾਂਦੀ ਜੀ।
ਅੱਛਾ ਜੀ, ਮੌਤ ਹੋ ਸਕਦੀ ਹੈ।
ਹਾਂ, ਮੌਤ ਹੋ ਸਕਦੀ ਸੀ ਜੀ।
ਸੋ
ਅਤੇ ਇਹਨਾਂ ਨੇ ਮੇਰੀ ਗੱਲ ਨਹੀਂ ਸੁਣੀ ਜੀ ਸਰਕਾਰੀ ਵਾਲਿਆਂ ਨੇ। ਹੁਣ ਵੀ ਅਸੀਂ ਆਏ ਹੈਗੇ ਜੀ, ਹੁਣ ਵੀ ਨਹੀਂ ਗੱਲ ਸੁਣ ਰਹੇ ਸਾਡੀ।
ਤੇ ਦੇਖੋ, ਅਸੀਂ ਕੋਲ ਖੜ੍ਹੇ ਹਾਂ, ਸੱਚੀ ਮੁੱਚੀ ਆਪਣੇ ਆਪ ਨੂੰ ਬੜਾ ਫੀਲ ਹੋਇਆ, ਭੈਣ ਦੀ ਹਾਲਤ ਬੜੀ ਕ੍ਰਿਟੀਕਲ ਹੈ।
ਸਾਨੂੰ ਪਤਾ ਲੱਗਿਆ ਵੀ ਇਹਨਾਂ ਦੇ ਪੱਥਰੀ ਹੈਗੀ ਜੀ। ਅਸੀਂ ਇੱਥੋਂ ਵੀ ਸਾਨੂੰ ਡਾਕਟਰ ਕਹਿੰਦਾ ਵੀ ਤੁਸੀਂ ਆਪਰੇਸ਼ਨ ਕਰਵਾ ਲਓ ਜੀ। ਅਸੀਂ ਇੱਥੇ ਐਡਮਿਟ ਕਰਤੀ, ਦਾਖਲ ਕਰਤੀ ਜੀ। ਯਾਨੀ ਕਿ ਜਦੋਂ ਡਾਕਟਰ ਨੇ ਆਪਰੇਸ਼ਨ ਸੁਬਾਹ ਕਰਤਾ ਵੀ 2-3 ਦਿਨ ਤਾਂ ਵੀ ਆਪਰੇਸ਼ਨ ਕਰਕੇ ਇਹਦੀ ਗੌਰ ਹੀ ਨਹੀਂ ਕੀਤੀ ਜੀ। ਆਉਂਦੇ ਰਹੇ ਬਸ ਜਾਂਦੇ ਰਹੇ, ਕੁਛ ਖਾਣ ਪੀਣ ਨੂੰ ਨਹੀਂ ਦਿੱਤਾ। ਵੀ ਜਦੋਂ ਅਸੀਂ ਕਹਿੰਦੇ ਸੀ ਵੀ ਇਹਨਾਂ ਨੂੰ ਕੁਛ ਦੇ ਦੇਈਏ ਖਾਣ ਪੀਣ ਨੂੰ ਜਾਂ ਇਹਨਾਂ ਨੂੰ ਵੀ ਇਹਨਾਂ ਦੇ ਦਰਦ ਹੁੰਦਾ ਵੀ ਤੁਸੀਂ ਦੇਖ ਲਓ ਵੀ ਕਿਉਂ ਹੁੰਦਾ ਏ, ਉਹਨਾਂ ਨੇ ਸਾਡੀ ਕੋਈ ਗੱਲ ਨਹੀਂ ਜੀ ਸੁਣੀ ਹੈਗੀ ਗੀ। ਫਿਰ ਅਸੀਂ ਜੀ ਇਹਨਾਂ ਨੇ ਸਾਨੂੰ ਛੁੱਟੀ ਦੇਤੀ, ਕਹਿੰਦੇ ਤੁਸੀਂ ਲੈ ਜਾਓ ਘਰੇ। ਅਸੀਂ ਘਰੇ ਲੈ ਗਏ ਰਾਤ ਤੇ ਰਾਤ ਜਦੋਂ ਅਸੀਂ ਇੱਕ ਰਾਤ ਰੱਖੀ ਘਰੇ, ਇਹਨਾਂ ਦੇ ਦਰਦ ਫੇਰ ਚਾਲੂ ਹੋ ਗਿਆ। ਇਹਨਾਂ ਨੇ ਅਸੀਂ ਸੁਬਾਹ ਵੀ ਫੇਰ ਸਵੇਰੇ ਅਸੀਂ ਲਿਆਂਦੀ, ਸਾਨੂੰ ਕਹਿੰਦੇ ਵੀ ਸਕੈਨ ਕਰਾ ਲਓ। ਅਸੀਂ ਸਕੈਨ ਕਰਵਾਈ, ਸਾਨੂੰ ਸਕੈਨ 'ਚ ਇਹਨਾਂ ਨੇ ਕੁਛ ਨਹੀਂ ਦੱਸਿਆ ਜੀ। ਕਹਿੰਦੇ ਇਹਨਾਂ ਨੇ 5 ਦਿਨਾਂ ਦੀ ਦਵਾਈ ਲਿਖਤੀ, ਕਹਿੰਦੇ ਤੁਸੀਂ 5 ਦਿਨ ਇਹਨੂੰ ਦਵਾਈ ਦਿਓ। ਕਹਿੰਦੇ ਵੀ ਕੋਈ ਗੱਲ ਨਹੀਂ, ਆਖੇ ਠੀਕ ਹੋ ਜੂ, ਇਹਨੂੰ ਵੀ ਸਾਰਿਆਂ ਦੇ ਆਪਰੇਸ਼ਨ ਹੋਏ ਆਗੇ, ਇਹਦਾ ਕਿਹੜਾ ਇਕੱਲੀ ਦਾ ਹੋਇਆ ਆਪਰੇਸ਼ਨ। ਅਸੀਂ ਆਖਿਆ ਵੀ ਤੁਸੀਂ ਕੇਰਾਂ ਦੇਖੋ ਤਾਂ ਸਹੀ, ਜਾਂ ਵੀ ਕੋਈ ਬੁਖਾਰ ਆ ਜਾਂ ਕੋਈ ਹੋਰ ਪ੍ਰੋਬਲਮ ਆ, ਵੀ ਤੁਸੀਂ ਸਾਨੂੰ ਦੱਸੋ ਤਾਂ ਸਹੀ। ਇਹਨਾਂ ਨੇ ਸਾਨੂੰ ਕੁਛ ਨਹੀਂ ਦੱਸਿਆ ਜੀ। ਸਾਨੂੰ ਸਮਾਂ ਦੀ ਵੀ ਭੱਜ ਭੱਜ ਪੈਂਦੇ ਰਹੇ, ਕਹਿ ਦਿੰਦੇ ਸੀ ਵੀ ਤੁਹਾਡੇ ਮਰੀਜ਼ ਦਾ ਕਿਹੜਾ ਵੀ ਲਹਿਦਾ ਆਪਰੇਸ਼ਨ ਹੋਇਆ ਏ। ਅਤੇ ਅਸੀਂ ਫਿਰ ਵੀ ਇੱਥੋਂ ਸਾਨੂੰ ਜਦੋਂ ਤੋਰਤਾ, ਅਸੀਂ ਫਿਰ ਵੀ ਦੂਜੇ ਦਿਨ ਜੀ ਸ਼ਾਮ ਨੂੰ ਅਸੀਂ ਬਠਿੰਡੇ ਦਾਖਲ ਕਰ ਲਈ। ਫਿਰ ਸਾਨੂੰ ਜਦੋਂ ਇੱਥੋਂ ਵਾਲੀਆਂ ਰਿਪੋਰਟਾਂ ਅਸੀਂ ਉਹ ਡਾਕਟਰ ਨੂੰ ਦਿਖਾਈਆਂ ਜੀ, ਸਾਨੂੰ ਉਹਨਾਂ ਨੇ ਡਾਕਟਰਾਂ ਨੇ ਦੱਸਿਆ ਵੀ ਕਹਿੰਦੇ ਵੀ ਖਾਣੇ ਵਾਲੀ ਨਾੜੀ 'ਤੇ ਵੀ ਕੱਟ ਲੱਗਿਆ ਹੋਇਆ ਏ। ਅਤੇ ਉਹਨਾਂ ਨੇ ਅਸੀਂ ਸਾਥੋਂ ਵੀ 2 ਲੱਖ ਰੁਪਈਆ ਮੰਗਿਆ ਜੀ, ਕਿਉਂਕਿ ਉਹ ਕਹਿੰਦੇ ਵੀ ਇਹਦੇ 'ਤੇ ਵੀ ਜ਼ਿਆਦਾ ਕੱਟ ਲੱਗ ਗਿਆ, ਕਿਉਂਕਿ ਇਹਦੇ ਅਸੀਂ ਪੈਪ ਜਦੋਂ ਲਵਾਈ ਉਹਦੇ ਵਿੱਚ ਰੇਸ਼ਾ ਪੈ ਗਿਆ ਜੀ ਪੇਟ ਵਿੱਚ। ਉਹਨਾਂ ਨੇ ਸਾਨੂੰ ਦੱਸਿਆ, ਇਹਨਾਂ ਨੇ ਸਾਨੂੰ ਕੋਈ ਉਹ ਨਹੀਂ ਕੀਤਾ, ਕਿਉਂਕਿ ਸਾਨੂੰ ਭੱਜ ਭੱਜ ਹੀ ਪੈ ਗਏ ਜੀ ਇਹ। ਇਹਨਾਂ ਨੇ ਸਾਨੂੰ ਕੁਛ ਵੀ ਐ ਨਹੀਂ ਦੱਸਿਆ ਵੀ ਜਾਂ ਇਹਦੇ ਕੱਟ ਲੱਗ ਗਿਆ ਜਾਂ ਕੋਈ ਉਹ ਆ, ਕੁਛ ਵੀ ਨਹੀਂ ਦੱਸਿਆ ਇਹਨਾਂ ਨੇ ਸਾਨੂੰ। ਸਮਾਂ ਦੀ ਜੇ ਅਸੀਂ ਕੋਈ ਪੁੱਛਦੇ ਸੀਗੇ, ਸਾਨੂੰ ਭੱਜ ਭੱਜ ਪੈਂਦੇ ਸੀਗੇ। ਉਹਨਾਂ ਨੇ ਹੁਣ ਸਾਥੋਂ 2 ਲੱਖ ਮੰਗਿਆ ਜੀ। ਅਸੀਂ ਗਰੀਬ ਹੈਗੇ ਹਾਂ ਜੀ, ਅਸੀਂ ਗਰੀਬ ਵੀ ਸਾਡੀ ਕੋਈ ਤਾਂ ਕੋਈ ਮਦਦ ਕਰੋ ਜੀ। ਅਸੀਂ ਇਹੀ ਚਾਹੁੰਦੇ ਹਾਂ ਵੀ ਸਾਡਾ ਮਰੀਜ਼ ਠੀਕ ਹੋਣਾ ਚਾਹੀਦਾ, ਸਾਡੇ ਇਹਦਾ ਇਲਾਜ ਹੋਣਾ ਚਾਹੀਦਾ, ਹੋਰ ਅਸੀਂ ਕੁਛ ਨਹੀਂ ਚਾਹੁੰਦੇ ਹੈਗੇ ਗੇ। ਵੀ ਸਾਡੀ ਡਾਕਟਰ ਮੂਹਰੇ ਇਹੀ ਬੇਨਤੀ ਹੈ ਵੀ ਸਾਡੇ ਮਰੀਜ਼ ਨੂੰ ਠੀਕ ਕਰਨ ਜੀ। ਅਸੀਂ ਇੰਨੇ ਪੈਸੇ ਕਿੱਥੋਂ ਲਾ ਦਈਏ ਜੀ? ਅਸੀਂ ਗਰੀਬ ਹੈਗੇ ਹਾਂ, ਦਿਹਾੜੀਦਾਰ ਬੰਦਾ ਏ, ਮੇਰਾ ਭਰਾ ਵੀ ਗਰੀਬ ਹੈ ਜੀ। ਅਸੀਂ ਤਾਂ ਘਰ ਵੀ ਗਹਿਣੇ ਕਰਤਾ ਸੀ, ਚੀਜ਼ਾਂ ਘਰੋਂ ਵੇਚ ਵੇਚ ਕੇ ਅਸੀਂ ਇੱਥੇ ਉਹ ਕੀਤਾ ਸੀਗਾ, ਦਵਾਈਆਂ ਲੈਂਦੇ ਆਂਗੇ। ਜੇ ਕੋਈ ਚੀਜ਼ ਵੇਚਦੇ ਹਾਂ, ਫਿਰ ਅਸੀਂ ਦਵਾਈਆਂ ਲੈਂਦੇ ਹਾਂ, ਗੱਡੀਆਂ ਦਾ ਖਰਚਾ ਪੈ ਜਾਂਦਾ ਸਾਨੂੰ ਆਉਣ ਜਾਣ ਦਾ। ਅਸੀਂ ਕਿੱਥੋਂ ਇੰਨੇ ਪੈਸੇ ਇਕੱਠੇ ਕਰੀਏ ਜੀ? ਕੋਈ ਵੀ ਨਹੀਂ ਪੈਸੇ ਦਿੰਦਾ। ਸਾਡੀ ਮਾੜੀ ਮੋਟੀ ਹੈਲਪ ਕਰੋ ਜੀ। ਡਾਕਟਰ ਨੂੰ ਕਹੋ ਜੀ ਵੀ ਸਾਡਾ ਵੀ ਇਹ ਮਰੀਜ਼ ਠੀਕ ਕਰਕੇ ਦੇਣ ਸਾਨੂੰ, ਹੋਰ ਸਾਨੂੰ ਕੋਈ ਉਹ ਨਹੀਂ ਜੀ।
ਅੱਜ ਜਿਹੜਾ ਮੇਨ SMO ਹੈ ਸਿਵਲ ਹਸਪਤਾਲ ਮਾਨਸਾ ਦਾ, ਉਹ ਕਿਤੇ ਛੁੱਟੀ 'ਤੇ ਆ, ਉਹਦੀ ਜਗ੍ਹਾ 'ਤੇ ਇੱਕ ਹੋਰ ਡਾਕਟਰ ਮਤਲਬ ਕਿ SMO charge ਹੈ। ਅੱਜ ਅਸੀਂ ਉਹਨਾਂ ਨੂੰ ਮਤਲਬ ਲਿਖਤੀ ਦਰਖਾਸਤ ਦਿੱਤੀ ਹੈ ਵੀ ਆਹ ਤੁਹਾਡੇ ਹਸਪਤਾਲ ਦੇ ਇੱਕ ਡਾਕਟਰ ਨੇ ਅਣਗਹਿਲੀ ਕੀਤੀ ਹੈ, ਵੀ ਉਹਦੇ 'ਤੇ ਕਾਰਵਾਈ ਕਰੋ। ਔਰ ਅਸੀਂ ਉਸ ਡਾਕਟਰ ਜਿਹੜਾ ਪ੍ਰਵੀਨ ਕੁਮਾਰ ਜੀ ਨੇ ਆਪਰੇਸ਼ਨ ਕੀਤਾ, ਅਣਗਹਿਲੀ ਕਰਕੇ ਮਤਲਬ ਕਿ ਗਲਤ ਨਾੜ ਕੱਟ ਦਿੱਤੀ ਗਈ ਹੈ, ਤਾਂ ਉਹਦੇ ਨਾਲ ਵੀ ਗੱਲ ਕਰਨੀ ਚਾਹੀ, ਤਾਂ ਉਹਨੇ ਮਤਲਬ ਕਿ ਕੋਈ ਠੋਸ ਜਵਾਬ ਜਾਂ ਕਿਸੇ ਕਿਸਮ ਦੀ ਕੋਈ ਗਲਤੀ ਨਹੀਂ ਮੰਨੀ, ਤਾਂ ਉਹ ਗੋਲ-ਮੋਲ ਗੱਲ ਕਰ ਗਿਆ। ਤਾਂ ਅਸੀਂ ਜਿਹੜੀ ਆਪਣੀ ਜਥੇਬੰਦੀ ਮਜ਼ਦੂਰ ਮੁਕਤੀ ਮੋਰਚਾ ਪੰਜਾਬ ਤੇ ਆਪਣੀ ਪਾਰਟੀ CPIML liberation ਵੱਲੋਂ ਪੂਰੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਜਿਹੜੀ ਭਗਵੰਤ ਮਾਨ ਦੀ ਸਰਕਾਰ ਵੱਡੇ ਵੱਡੇ ਬੋਰਡ ਲਾ ਕੇ ਮਤਲਬ ਇੱਥੇ ਕਹਿ ਰਹੀ ਹੈ ਕਿ ਸਿਹਤ ਕ੍ਰਾਂਤੀ ਦੇ ਵਿੱਚ ਕਿੱਡਾ ਵੱਡਾ ਸੁਧਾਰ ਕਰ ਦਿੱਤਾ, ਐਸੇ ਸਿਵਲ ਹਸਪਤਾਲ ਮਾਨਸਾ ਦੇ ਵਿੱਚ ਜਿਹੜੇ 'ਚ ਖੜ੍ਹੇ ਹਾਂ ਅਸੀਂ, ਇੱਥੇ ਅੱਖਾਂ ਵਾਲਾ ਕੋਈ ਡਾਕਟਰ ਨਹੀਂ, ਇੱਥੇ ਮਤਲਬ ਕਿ ਹੱਡੀਆਂ ਦਾ ਕੋਈ ਡਾਕਟਰ ਨਹੀਂ, ਇੱਥੇ ਬਹੁਤ ਸਾਰੀਆਂ ਸਟਾਫ ਨਰਸਾਂ ਨਹੀਂ ਹੈਗੀਆਂ, ਬਹੁਤ ਸਾਰਾ ਮਤਲਬ ਇੱਥੇ ਮਤਲਬ ਜਿਹਨੂੰ ਕਹਿ ਸਕਦੇ ਹਾਂ ਵੀ ਆਪਣਾ ਸਿਹਤ ਸੇਵਾਵਾਂ ਦੇਣ ਵਾਲਾ ਅਮਲਾ ਹੀ ਨਹੀਂ ਹੈ। ਤਾਂ ਹਵਾਈ ਗੱਲਾਂ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਮਤਲਬ ਕਿ ਉਹ ਕਰ ਰਿਹਾ, ਬਿਲਕੁਲ ਲੋਕ ਦੁਖੀ ਹੋ ਰਹੇ ਨੇ। ਗਰੀਬ ਲੋਕ ਆਉਂਦੇ ਤਾਂ ਇੱਥੇ ਮਤਲਬ ਕਿ ਇਲਾਜ ਕਰਾਉਣ ਲਈ ਨੇ ਵੀ ਘੱਟੋ ਘੱਟ ਇੱਥੇ ਸਸਤਾ ਇਲਾਜ ਹੋ ਜੂਗਾ, ਵਧੀਆ ਇਲਾਜ ਹੋ ਜੂਗਾ, ਫਰੀ ਇਲਾਜ ਹੋ ਜੂਗਾ। ਪਰ ਇੱਥੋਂ ਦੇ ਕੁਝ ਨਿਕੰਮੇ ਡਾਕਟਰ ਮਤਲਬ ਕਿ ਇਲਾਜ ਸਹੀ ਕਰਨ ਦੀ ਬਜਾਏ ਮਤਲਬ ਕਿ ਮਰੀਜ਼ਾਂ ਨੂੰ ਜ਼ਿਆਦਾ ਖਰਾਬ ਕਰ ਰਹੇ ਨੇ। ਇਹ ਪਹਿਲੀ ਘਟਨਾ ਨਹੀਂ ਹੈਗੀ ਵੀ ਜਿਹੜੀ ਉਹ ਬੀਬੀ ਸੁਖਵਿੰਦਰ ਕੌਰ ਦਾ ਨਾਂ ਪਿੰਡ ਰਮਦਿੱਤੇ ਵਾਲੇ ਤੋਂ ਆਏ ਨੇ, ਉਹ ਇਹਦੇ ਘਰੋਂ ਹੈਗੀ, ਉਹ ਆਈ ਪਿੱਤੇ ਦੀ ਪਥਰੀ ਦਾ ਆਪਰੇਸ਼ਨ ਕਰਾਉਣ। ਪਿੱਤੇ ਦੀ ਕੱਟਣ ਪਥਰੀ ਦਾ ਆਪਰੇਸ਼ਨ ਕਰਦੇ ਕਰਦੇ ਡਾਕਟਰ ਨੇ ਉਹਦੀ ਜਿਹੜੀ ਫੂਡ ਪਾਈਪ ਦੇ ਵਿੱਚ ਕੱਟ ਲਾ ਦਿੱਤਾ ਔਰ ਉਹ ਬੀਬੀ ਅੱਜ ਕੱਲ੍ਹ ਬਠਿੰਡੇ ਦੇ ਕਿਸੇ ਪ੍ਰਾਈਵੇਟ ਹਸਪਤਾਲ ਦੇ ਵਿੱਚ ਦਾਖਲ ਹੈ ਔਰ ਜ਼ਿੰਦਗੀ ਔਰ ਮੌਤ ਦੀ ਜਿਹੜੀ ਲੜਾਈ ਲੜ ਰਹੀ ਹੈ। ਅੱਜ ਤੋਂ ਪਹਿਲਾਂ ਵੀ ਇੱਥੇ ਸਿਵਲ ਹਸਪਤਾਲ ਮਾਨਸਾ ਦੇ ਵਿੱਚ ਪਹਿਲਾਂ ਇੱਕ ਬੀਬੀ ਦਾ ਮਤਲਬ ਕਿ ਜਿਹਨੂੰ ਆਪਾਂ ਡਿਲੀਵਰੀ ਕਹਿ ਦਿੰਦੇ ਹਾਂ ਅੰਗਰੇਜ਼ੀ ਦੇ ਵਿੱਚ, ਜਿਹਦੇ ਕੋਲ ਇੱਕ ਬੱਚਾ ਹੋਣ ਵਾਲਾ ਸੀ, ਕਿਸੇ ਡਾਕਟਰ ਨੇ ਮਤਲਬ ਕਿ ਵੀਡੀਓ ਕਾਲ 'ਤੇ ਕਿਸੇ ਨਰਸ ਤੋਂ ਮਤਲਬ ਕਿ ਉਹਦਾ ਆਪਰੇਸ਼ਨ ਕਰਾ ਦਿੱਤਾ ਤਾਂ ਉਹ ਬੀਬੀ ਦੀ ਵੀ ਮੌਤ ਹੋ ਗਈ ਸੀ। ਉਦੋਂ ਪਹਿਲਾਂ ਵੀ ਮਤਲਬ ਕਿ ਇੱਕ ਘਟਨਾ ਸਾਡੇ ਕੋਲ ਜਥੇਬੰਦੀ ਕੋਲੇ ਆਈ ਕਿ ਇੱਕ ਬੀਬੀ ਬੱਚੇ ਵਾਲੀ ਮਤਲਬ ਕਿ ਇੱਥੇ ਜਿਹਦੀ ਡਿਲੀਵਰੀ ਹੋਈ ਸੀ, ਉਹਦੇ ਡਾਕਟਰਾਂ ਨੇ ਕਿਸੇ ਹੋਰ ਗਰੁੱਪ ਦਾ ਖੂਨ ਚੜ੍ਹਾ ਦਿੱਤਾ ਸੀ, ਉਹਦੀ ਜਾ ਕੇ ਵਿਚਾਰੀ ਦੀ PGI ਦੇ ਵਿੱਚੋਂ ਮੌਤ ਹੋ ਗਈ ਸੀ। ਤਾਂ ਇਸ ਕਰਕੇ ਪੰਜਾਬ ਸਰਕਾਰ ਜਿਹੜੀ ਮਤਲਬ ਕਿ ਇੱਕ ਵੱਡੇ ਵੱਡੇ ਬੋਰਡ ਲਾ ਕੇ ਲੋਕਾਂ ਨੂੰ ਗੁੰਮਰਾਹ ਕਰ ਰਹੀ ਹੈ ਵੀ ਸਿਹਤ ਸਿੱਖਿਆ ਕ੍ਰਾਂਤੀ ਆ ਰਹੀ ਹੈ ਪੰਜਾਬ ਦੇ ਵਿੱਚ, ਉਹਨਾਂ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਹਸਪਤਾਲਾਂ ਦੇ ਵਿੱਚ ਡਾਕਟਰ ਹੈ ਨਹੀਂ ਗੇ, ਕੋਈ ਕਾਬਲ ਡਾਕਟਰ ਮਤਲਬ ਕਿ ਇੱਥੇ ਹਸਪਤਾਲਾਂ ਦੇ ਵਿੱਚ ਭੇਜੋ ਤਾਂ ਜੋ ਲੋਕਾਂ ਦਾ ਸਹੀ ਤਰੀਕੇ ਨਾਲ ਇਲਾਜ ਹੋ ਜਾਵੇ। ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਸਰਕਾਰ ਦਾ ਤਾਂ ਅਸੀਂ ਜਲੂਸ ਕੱਢਾਂਗੇ ਹੀ ਕੱਢਾਂਗੇ, ਔਰ ਜੇ ਇਸ ਮਾਮਲੇ 'ਤੇ ਜਿਹੜੀ ਕੁੜੀ ਦਾ ਮਤਲਬ ਕਿ ਗਲਤ ਆਪਰੇਸ਼ਨ ਕੀਤਾ ਡਾਕਟਰਾਂ ਨੇ, ਤਾਂ ਕੱਲ੍ਹ ਨੂੰ ਅਸੀਂ ਆਪਣੀ ਜਥੇਬੰਦੀ ਮਜ਼ਦੂਰ ਮੁਕਤੀ ਮੋਰਚਾ ਪੰਜਾਬ ਵੱਲੋਂ, CPIML liberation ਵੱਲੋਂ ਔਰ ਜਿਹੜੀਆਂ ਸਾਡੀਆਂ ਭਰਾਤਰੀ ਜਥੇਬੰਦੀਆਂ ਨੇ ਉਹਨਾਂ ਵੱਲੋਂ ਇੱਥੇ ਸਿਵਲ ਹਸਪਤਾਲ ਮਾਨਸਾ ਦੇ ਵਿੱਚ ਇਹ ਧਰਨਾ ਲਾ ਕੇ ਇਹ ਜਿਹੜੇ ਡਾਕਟਰ ਨੇ ਮਤਲਬ ਗਲਤ ਆਪਰੇਸ਼ਨ ਕੀਤਾ, ਉਹਦੇ 'ਤੇ ਕਾਰਵਾਈ ਦੀ ਮਤਲਬ ਕਿ ਜਿੰਨਾ ਚਿਰ ਨਹੀਂ ਹੁੰਦੀ ਓਨਾ ਚਿਰ ਅਸੀਂ ਧਰਨਾ ਇੱਥੋਂ ਚੱਕਾਂਗੇ ਨਹੀਂ।
ਤੁਹਾਨੂੰ ਕੀ ਡਾਕਟਰ ਨੇ ਕੁਛ ਜਵਾਬ 'ਚ ਕਿਹਾ ਕੁਛ?
ਨਹੀਂ ਜੀ, ਗੋਲ ਮੋਲ ਗੱਲਾਂ ਹੀ ਕਰੀ ਗਏ ਜੀ ਉਹ। ਕਹਿੰਦਾ ਅੱਜ ਮਿਲੇ ਨਹੀਂ ਜੀ ਡਾਕਟਰ ਸਾਹਿਬ।
ਅੱਜ ਮਿਲੇ ਹੋ, ਕੀ ਕਿਹਾ? ਅੱਛਾ।
ਹਾਂਜੀ, ਕੱਲ੍ਹ ਮਿਲੇ ਸੀਗੇ, CMO ਨੂੰ ਵੀ ਮਿਲੇ ਸੀ, ਕੋਈ ਗੱਲ ਨਹੀਂ ਸੁਣੀ ਸਾਡੀ।
ਅੱਛਾ।
ਹਾਂਜੀ, ਕੋਈ ਸੁਣਵਾਈ ਨਹੀਂ ਕੀਤੀ।
ਤੁਹਾਡੀ ਘਰ ਵਾਲੇ ਦੀ ਹਾਲਤ ਕਿਵੇਂ ਹੁਣ?
ਨਹੀਂ, ਹਾਲਤ ਸੀਰੀਅਸ ਹੈ ਜੀ।
ਅੱਛਾ, ਜ਼ਿੰਦਗੀ ਤੇ ਮੌਤ ਦੀ ਮਤਲਬ।
ਹਾਂਜੀ।
ਅੱਜ ਜੀ ਅਸੀਂ CPIML ਵੱਲੋਂ, ਮਜ਼ਦੂਰ ਮੁਕਤੀ ਮੋਰਚਾ ਤੇ ਅਗਾਂਹ ਵਧੂ ਜਥੇਬੰਦੀਆਂ ਵੱਲੋਂ ਇਸ ਮਸਲੇ ਨੂੰ ਲੈ ਕੇ ਆਇਆ ਵੀ ਪਹਿਲੀ ਗੱਲ ਤਾਂ ਹਸਪਤਾਲ ਆਪ ਹੀ ਬਿਮਾਰ ਹੈ, ਇੱਥੇ ਪੂਰੇ ਡਾਕਟਰ ਹੈ ਨਹੀਂ, ਵੈਂਟੀਲੇਟਰ ਨਹੀਂ ਕੰਮ ਕਰਦਾ, ਮਤਲਬ ਹੋਰ ਬਹੁਤ ਸਾਰੇ ਜਿਹੜੇ ਇੰਸਟਰੂਮੈਂਟਲ ਕਰੋੜਾਂ ਰੁਪਈਆਂ ਦੇ ਪਏ ਨੇ, ਉੱਥੇ ਡਾਕਟਰ ਹੈ ਨਹੀਂ ਚਲਾਉਣ ਵਾਸਤੇ। ਤਾਂ ਉਹਦੇ ਨਾਲ ਨਾਲ ਵੀ ਜਿਹੜੇ ਡਾਕਟਰ ਵੀ ਨੇ ਉਹ ਵੀ ਇਸ ਕਿਸਮ ਦੇ ਨੇ ਵੀ ਕੋਈ ਅਣਗਹਿਲੀ ਇਸ ਹੱਦ ਤੱਕ ਵਰਤੀ ਜਾਂਦੀ ਹੈ ਵੀ ਗਰੀਬ ਬੰਦਾ ਇਲਾਜ ਕਰਾਉਣ ਆਇਆ ਰਮਦਿੱਤੇ ਵਾਲੇ ਤੋਂ, ਆਪਦੀ ਘਰ ਵਾਲੀ ਦਾ ਸੁਖਵਿੰਦਰ ਕੌਰ ਦਾ ਕਰਾਉਣਾ ਸੀ ਪਿੱਤੇ ਦਾ ਆਪਰੇਸ਼ਨ, ਪਿੱਤੇ ਦੇ ਆਪਰੇਸ਼ਨ ਦੇ ਨਾਲ ਨਾਲ ਜਿਹੜੀ ਲਿਵਰ ਨੂੰ ਜਾਂਦੀ ਹੈ ਨਾੜ, ਉਹ ਕੱਟ ਦਿੱਤੀ ਗਈ ਹੈ ਅਤੇ ਉਹ ਮਤਲਬ ਔਰਤ ਵਿਚਾਰੀ ਜ਼ਿੰਦਗੀ ਮੌਤ ਨਾਲ ਜੂਝ ਰਹੀ ਹੈ, ਬਠਿੰਡੇ ਪ੍ਰਾਈਵੇਟ ਹਸਪਤਾਲ 'ਚ ਦਾਖਲ ਆ। ਕੱਲ੍ਹ SMO ਦੇ ਵੀ ਧਿਆਨ 'ਚ ਲਿਆਂਦਾ, CMO ਦੇ ਧਿਆਨ 'ਚ ਵੀ ਲਿਆਂਦਾ, ਮਤਲਬ ਕੋਈ ਇਹਦੀ ਉਹ ਨਹੀਂ, ਕਹਿੰਦੇ ਜੀ ਤੁਸੀਂ ਮਤਲਬ ਇਹਨੂੰ ਮਤਲਬ ਇੱਥੋਂ ਲੈ ਜਾਓ, ਅਸੀਂ ਰੈਫਰ ਕਰ ਦਿੰਦੇ ਹਾਂ। ਅਸੀਂ ਮੰਗ ਕਰਦੇ ਹਾਂ ਵੀ ਇਹੋ ਜਿਹੇ ਅਣਗਹਿਲੀ ਵਰਤਣ ਵਾਲੇ ਡਾਕਟਰ ਦੇ ਖਿਲਾਫ, ਹੋਰ ਵੀ ਕਈਆਂ ਦੇ ਆਪਰੇਸ਼ਨ ਖਰਾਬ ਕੀਤੇ ਹੋਣਗੇ, ਇਹਦੇ 'ਤੇ ਕਾਰਵਾਈ ਹੋਣੀ ਚਾਹੀਦੀ, ਇਹਦਾ ਲਾਇਸੈਂਸ ਚਾਹੇ ਮਤਲਬ ਜ਼ਬਤ ਕੀਤਾ ਜਾਵੇ ਅਤੇ ਦੂਜਾ ਇਸ ਗਰੀਬ ਦੀ ਮਤਲਬ ਮਦਦ ਕੀਤੀ ਜਾਵੇ ਪਰਿਵਾਰ ਦੀ, ਤਾਂ ਕਿ ਇਹ ਬੰਦਾ ਆਪਦਾ ਇਲਾਜ ਕਰਾ ਸਕੇ। ਜੇ ਕੱਲ੍ਹ ਨੂੰ ਉਹਨੂੰ ਕੋਈ ਵੀ ਮਤਲਬ ਹੀਮ ਕੀਮ ਹੁੰਦੀ ਆ, ਡਾਕਟਰੀ ਅਣਗਹਿਲੀ ਕਰਕੇ ਕੋਈ ਸਮੱਸਿਆ ਆਉਂਦੀ ਹੈ, ਤਾਂ ਇਹਦੀ ਜ਼ਿੰਮੇਵਾਰੀ ਇੱਥੋਂ ਦੇ ਪ੍ਰਸ਼ਾਸਨ ਦੀ ਅਤੇ ਡਾਕਟਰ ਪ੍ਰਵੀਨ ਕੁਮਾਰ ਦੀ ਹੋਊ। ਜੇ ਇਹਨਾਂ ਨੇ ਨਾ ਧਿਆਨ ਦਿੱਤਾ ਤਾਂ ਕੱਲ੍ਹ ਨੂੰ ਸਾਨੂੰ ਮਜਬੂਰਨ ਇੱਥੇ ਧਰਨਾ ਲਾਉਣਾ ਪਊਗਾ ਅਤੇ ਅਸੀਂ ਜਥੇਬੰਦੀਆਂ ਨੂੰ ਅਪੀਲ ਕਰਦੇ ਹਾਂ ਵੀ ਮਦਦ ਕੀਤੀ ਜਾਵੇ। ਆਮ ਜਨਤਾ ਆਉਂਦੀ ਹੈ ਇੱਥੇ ਦਵਾਈ ਲੈਣ, ਸਾਰਾ ਦਿਨ ਹੈਰਾਨ ਹੋ ਕੇ ਜੇ ਬੰਦਿਆਂ ਦੇ ਗਲਤ ਆਪਰੇਸ਼ਨ ਹੋਣੇ ਨੇ। ਪਹਿਲਾਂ ਗੋਡਿਆਂ ਦਾ ਵੀ ਅਸੀਂ ਦੇਖਿਆ, ਮਤਲਬ ਬਹੁਤ ਸਾਰੇ ਮਰੀਜ਼ ਜਿਹੜੇ ਗੋਡਿਆਂ ਦੇ ਆਪਰੇਸ਼ਨ ਵਾਲੇ ਪਏ ਨੇ, ਮੰਜਿਆਂ 'ਤੇ ਪਏ ਨੇ, ਆਉਣ ਆਏ ਸੀ, ਹੋਣ ਆਏ ਸੀ ਠੀਕ। ਆਮ ਬੰਦਾ ਬੋਲਦਾ ਨਹੀਂ, ਪਰ ਜੇ ਇੱਥੇ ਧਰਨਾ ਲੱਗੂਗਾ ਤਾਂ ਬਹੁਤ ਸਾਰੇ ਇਸ ਕਿਸਮ ਦੇ ਹੋਰ ਵੀ ਪੇਸ਼ੈਂਟ ਆ ਜਾਣਗੇ ਜਿਹਨਾਂ ਨੂੰ ਇੱਥੋਂ ਖਰਾਬ ਕਰਕੇ ਘਰੇ ਮਤਲਬ ਮੰਜਿਆਂ 'ਤੇ ਬਿਸਤਰਿਆਂ 'ਤੇ ਪੈਣ ਲਈ ਮਜਬੂਰ ਕੀਤਾ ਗਿਆ। ਅਸੀਂ ਅਪੀਲ ਕਰਦੇ ਹਾਂ ਵੀ ਕੱਲ੍ਹ ਨੂੰ ਧਰਨੇ 'ਚ ਵੱਧ ਤੋਂ ਵੱਧ ਸ਼ਮੂਲੀਅਤ ਕੀਤੀ ਜਾਵੇ।